ਉਹ ਆ ਖੜਾ, ਇਹਦਾ ਬਾਸਮਤੀ ਵੱਢ ਲਿਆ ਨੇ, ਹੁਣ ਮੈਂ ਕਿੱਥੇ ਲੈ ਕੇ ਜਾਵਾਂਗਾ? ਇਹਦਾ ਚਿੱਲੇ ਚੂਕੇ, ਪਤਾ ਨਹੀਂ ਕਿੱਥੇ ਚਿੱਲਾ ਚੂਗਾ, ਇਹਨੂੰ ਪਤਾ ਭਾਲ ਭੂਲ ਲੂ।
ਉਹ ਕਿੱਥੇ ਜੀ?
ਹਾਂ, ਜੇ ਇੱਕ ਵਾਰੀ ਵਿਰੋਧੀ ਨੇ ਹੋਰ ਕਰੋਨਾ ਲਿਆਤੀ, ਪਹਿਲਾਂ ਟੀਕੇ ਤਿੰਨ ਤਿੰਨ ਲਾ ਕੇ ਜਿਹੜੇ ਉਹਦਾ ਰੋਡ ਤੇ।
ਅੱਛਾ ਜੀ।
ਰੋਡ ਤੇ ਬੁੜੇ ਜੇ ਬਹੁਤ ਮਰ ਗਏ, ਤੇ ਜਿਨ੍ਹਾਂ ਦੇ ਤਿੰਨ ਟੀਕੇ ਲਿਆ ਉਹਨਾਂ ਦਾ ਮਰ ਗਏ ਸਾਰੇ। ਫਲ ਅਸੀਂ ਨਹੀਂ ਲਾ ਸਕਦੇ, ਫਰੂਟ ਅਸੀਂ ਨਹੀਂ ਲਾ ਸਕਦੇ। ਅੱਜ ਕਿਸਾਨ ਪੂਰਾ ਔਖਾ, ਡੀਏਪੀ ਨਹੀਂ ਮਿਲ ਰਹੀ, ਝੋਨਾ ਨਹੀਂ ਵਿਕ ਰਿਹਾ। ਜੇ ਲਾਲੇ ਨੂੰ ਜਾਂਦੇ ਵੀ ਮਾੜੇ ਜਿਹੇ ਪੈਸੇ ਪੂਸੇ ਜੇ ਦੇ, ਡੀਏਪੀ ਲੈਣੀ ਹੈ ਜਾਂ ਦਵਾ ਕਿਤੋਂ, ਉਹ ਕੀ ਕਹਿੰਦੇ ਨਾ, ਡੀਏਪੀ ਦੇ ਨਾਲ ਤੈਨੂੰ ਨਾ ਇੱਕ ਹੋਰ ਵੀ ਆ, ਪਤਾ ਨਹੀਂ ਕੀ ਦਵਾਈ ਬੂਟੀ ਜੀ ਰੱਖੀ ਬੈਠੇ, ਉਹ ਮਿਲੂਗੀ। ਕੀ ਹੈ?
ਲਿਕਵਿਡ ਯੂਰੀਆ ਕਹਿੰਦੇ ਆ।
ਹਾਂ, ਮੈਂ ਅਨਪੜ੍ਹ ਜਾਂ, ਮੈਨੂੰ ਨਹੀਂ ਪਤਾ।
ਤਰਲ ਯੂਰੀਆ।
ਹੈ।
ਤਰਲ ਯੂਰੀਆ।
ਤਰਲ ਯੂਰੀਆ ਵੱਜਦੀ ਆ, ਉਹ ਨਾਲ ਦਿੰਦੇ ਨੇ। ਅੱਛਾ ਜੀ, ਮੈਨੂੰ ਤਾਂ ਤਰਲ ਯੂਰੀਆ ਦੀ ਲੋੜ ਨਹੀਂ, ਮੈਂ ਕਰਨੀ ਆ ਉਹ। ਪੈਸੇ ਤਾਂ ਮੇਰੇ ਕੋਲ ਗੱਟੇ ਦੇ ਆ ਤੇ ਮੈਂ ਦੋ ਗੱਟਾਂ ਦੇ ਪੈਸੇ ਕਿੱਥੋਂ ਦਊਂਗਾ?
ਬੇਲੋੜੀ ਚੀਜ਼ ਹੈ।
ਹੈ ਔਖਾ ਤੇ ਕਿਸਾਨ, ਰੇਹ ਨਹੀਂ ਮਿਲਦਾ, ਕੂੜਾ ਨਹੀਂ ਮਿਲਦਾ, ਝੋਨਾ ਨਹੀਂ ਵਿਕਦਾ। ਅੱਜ ਆਹ ਬਜ਼ੁਰਗ ਮੇਰੇ ਨਾਲ ਦੇ ਬੈਠਾ, 12 ਦਿਨ ਹੀ ਨਹੀਂ ਹੋ ਗਏ ਆ ਬੈਠਾ, ਇਹ ਧੂੜ ਕੁੱਟਣ ਤੇ ਮੈਂ ਮਹਾਰਾਜ ਦਾ।
ਇਹ 12 ਦਿਨ ਪਹਿਲਾਂ ਵੀ ਲੱਗਦੇ ਹੋਣਗੇ ਜੀ, ਮਤਲਬ 12 15?
ਕਿੱਥੇ ਲੱਗਦੇ ਸੀ? ਪਹਿਲਾਂ ਤਾਂ ਅਸੀਂ ਪਾਣੀ ਪਾ ਪਾ ਵੇਚਦੇ ਹੁੰਦੇ ਸੀ। ਜਦੋਂ ਝੋਨਾ ਸ਼ੁਰੂ ਹੋਇਆ ਨਾ, ਅਸੀਂ ਝੋਨੇ 'ਚ ਪਾਣੀ ਪਾ ਦਿੰਦੇ ਸੀ ਤੇ ਅੱਜ ਲੈ ਕੇ ਆ ਗਏ, ਸਵੇਰ ਨੂੰ ਜਾਓ ਘਰੇ।
ਉਦੋਂ ਫਿਰ ਲੋੜ ਸੀ ਸਰਕਾਰ ਨੂੰ ਝੋਨੇ ਦੀ।
ਉਦੋਂ ਸਰਕਾਰ ਦੀ ਲੋੜ ਸੀ। ਹੁਣ ਮਤਲਬ ਹੁਣ ਅਸੀਂ ਹਰੀ ਕ੍ਰਾਂਤੀ ਲਿਆਤੀ, ਹਰੀ ਕ੍ਰਾਂਤੀ ਆ ਹੁਣ ਇਹ ਹਰੀ ਕ੍ਰਾਂਤੀ ਲਿਆਂਦੀ ਵੇ ਜਿਹੜੀ, ਇਹਨਾਂ ਨੂੰ ਲੋੜ ਨਹੀਂ, ਭੰਡਾਰ ਇਹਨਾਂ ਦੇ ਭਰ ਗਏ। ਜੇ ਅਸੀਂ 2 ਸਾਲ ਜਾਂ 4 ਸਾਲ ਬੰਦ ਕਰ ਦਈਏ ਨਾ ਇਹ ਖੇਤੀ, ਇਹਦਾ ਮਿਆਂਕ ਦੇ ਫਿਰਨ ਮਿਆਂਕ ਦੇ। ਸਾਡੇ ਕੋਲ ਰਹਿ ਗਈ ਇਕੱਲਾ ਝੋਨਾ ਲਾਉਣ ਨੂੰ, ਜਾਂ ਰਹਿ ਗਿਆ ਬਸ ਆਹ ਕਣਕ, ਸਾਡੇ ਕੋਲ ਹੋਰ ਤਾਂ ਕੁਛ ਨਹੀਂ। ਫਲ ਅਸੀਂ ਨਹੀਂ ਲਾ ਸਕਦੇ, ਫਰੂਟ ਅਸੀਂ ਨਹੀਂ ਲਾ ਸਕਦੇ, ਨਾ ਸਾਡੇ ਹੋਣ ਨਾ ਵਿਕਣ। ਸਾਡਾ ਮੰਡੀਕਰਨ ਕਰਦੇ ਨੇ ਇਹ, ਸਾਡਾ ਮੰਡੀਕਰਨ ਕਰਦੇ ਨੇ, ਅਸੀਂ ਆਪਦੀ ਮਰਜ਼ੀ ਨਾਲ ਵੇਚ ਕੇ।
ਮੰਡੀਕਰਨ ਦੇ। ਮੈਨੂੰ ਤਾਂ ਵਿਕਦਾ ਤਾਂ ਬਾਸਮਤੀ ਝੋਨਾ ਵੀ ਨਹੀਂ ਇੱਥੇ ਨੇੜੇ ਤੇੜੇ, ਮੈਨੂੰ ਲੱਗਦਾ ਉਹ ਵੀ ਦੂਰ ਲੈ ਕੇ ਵੇਚਣਾ।
ਉਹ ਆ ਖੜਾ, ਇਹਦਾ ਬਾਸਮਤੀ ਵੱਢ ਲਿਆ ਨੇ, ਹੁਣ ਮੈਂ ਕਿੱਥੇ ਲੈ ਕੇ ਜਾਵਾਂਗਾ? ਇਹਦਾ ਚਿੱਲੇ ਚੂਕੇ, ਪਤਾ ਨਹੀਂ ਕਿੱਥੇ ਚਿੱਲਾ ਚੂਗਾ, ਇਹਨੂੰ ਪਤਾ, ਭਾਲ ਭੂਲ ਲੂ।
ਉਹ ਕਿੱਥੇ ਜੀ?
ਹਰਿਆਣੇ ਚੱਲ ਦੱਸੋ।
ਇਹ ਦੱਸੋ, ਮੰਡੀਕਰਨ ਦੀ ਕਮੀ ਹੈ ਫਿਰ ਲੋਕ ਕਹਿ ਸਰਕਾਰ।
ਜੇ ਸਾਡੇ ਇੱਥੇ ਆਪਦੇ ਚ ਮੰਡੀਕਰਨ ਹੋਵੇ, ਅਸੀਂ ਆਪਦੀ ਮੰਡੀ 'ਚ ਵੇਚ ਗਏ।
100 ਸਬਜ਼ੀ ਵੇਚੀਏ, 100 ਮਤਲਬ ਫਲ ਲਾਈਏ।
80 ਰੁਪਏ ਗੋਭੀ ਵੇਚੀ, ਮੇਰੇ ਵਰਗਾ ਕਿਸਾਨ ਵੇਚਦਾ ਗੋਭੀ ਨੂੰ 30 ਰੁਪਏ, ਖਰੀਦਣ ਵਾਲਾ ਵੇਚਦਾ 80 ਰੁਪਏ। ਮੈਂ ਮੂਹਰੇ ਆ, ਕੋਈ ਮੂਹਰੇ ਆ?
ਉਹੀ ਮੂਹਰੇ ਜੀ।
ਹੋ ਗਿਆ ਵਪਾਰੀ ਮੂਹਰੇ। ਅੱਜ ਸਾਡੇ ਕਿਸਾਨਾਂ ਦੀ ਗੋਭੀ ਆਉਣ ਲੱਗ ਗਈ, ਮੈਂ ਰੋਜ਼ ਮੰਡੀ ਜਾਂਦਾ।
ਹੂੰ
ਅੱਜ 20 ਰੁਪਏ ਕਿਉਂ ਹੋ ਗਈ? ਅੱਜ 20 ਰੁਪਏ ਵਿਕਦੀ ਹੈ ਮੰਡੀ 'ਚ ਗੋਭੀ ਅੱਜ।
ਹੂੰ
ਪਹਿਲਾਂ ਦੋ ਚਾਰ ਦਿਨਾਂ 'ਚ ਹੀ ਗੋਭੀ ਦਾ ਭਾਅ ਟੁੱਟ ਗਿਆ।
ਹੂੰ
ਕਿਉਂ? ਹੁਣ ਸਾਡੀ ਜੱਟਾਂ ਦੀ ਆਉਣ ਲੱਗ ਗਈ। ਜੇ ਸਾਡਾ ਹੋਵੇ ਮੰਡੀਕਰਨ, ਫਿਰ ਅਸੀਂ 80 ਵੇਚ ਗਏ ਆਪੀ, ਲੈਣੇ ਲੈ ਲੈਣੇ ਕਹਾਂ ਰਾ ਕੋਈ, ਜਿਵੇਂ ਉਹ ਕਹਿੰਦੇ ਸੀ, ਕਹਿੰਦੇ ਆ ਮਾਰਕੀਟਾਂ ਕਹਿੰਦੇ ਆ।
ਹੂੰ ਕਹਿੰਦੇ।
ਅੱਜ ਮਾੜੀ ਤੋਂ ਮਾੜੀ ਸਬਜ਼ੀ ਹਰੀ ਜ਼ਿਮੀਂਦਾਰ ਖਾ ਹੀ ਨਹੀਂ ਸਕਦਾ। 120 ਰੁਪਏ ਮੂੰਗੀ ਹੋ ਗਈ, 120 ਰੁਪਏ ਮੂੰਗੀ ਮਸਰੀ ਹੋ ਗਈ, 100 ਰੁਪਏ ਨੂੰ ਛੋਲੇ ਹੋ ਗਏ, ਮੋਠ ਹੋ ਗਏ। ਜਾਣੇ ਕਿਸਾਨ ਤਾਂ ਇੱਕ ਕੀ ਰਹਿ ਗਿਆ? ਜੇ ਘਰ ਦੇ ਗੰਢੇ ਹੈਗੇ ਬਸ ਨੂਣ ਲਿਆਓ, 150 ਬੂਟਾ ਮਿਰਚ ਦਾ ਲਾ ਲਓ, ਜੋ ਲਾ ਕੇ ਆਦਾ ਬੇੜਾ ਪੂਰਾ ਕਰ ਲਓ ਤਾਂ ਬਚ ਜਾਓਗੇ, ਤੇ ਨਹੀਂ ਤਾਂ ਭੁੱਖੇ ਤੇ ਮਰੀ ਜਾਏ।
ਅੱਛਾ, ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆਈ ਗੱਲ, ਜਿਵੇਂ ਪੁਰਾਣੇ ਆਪਾਂ ਨੂੰ ਫਿਰ ਇਸ ਹਿਸਾਬ ਨਾਲ ਤਾਂ ਪੁਰਾਣੇ ਸਮੇਂ ਵੱਲ ਮੁੜਨਾ ਪਊਗਾ, ਪੁਰਾਣੀਆਂ ਗੱਲਾਂ ਵੱਲ ਮੁੜਨਾ ਪਊਗਾ, ਪੁਰਾਣੇ ਕੰਮਾਂ ਵੱਲ।
ਜੇ ਚੰਗੇ ਰਹਿਣਗੇ ਮੁੜ ਜਾਣਗੇ।
ਜਿਵੇਂ ਮੰਨ ਕੇ ਚਲੋ ਪਹਿਲਾਂ ਸੀਗਾ, ਪਹਿਲਾਂ ਹਰ ਚੀਜ਼ ਘਰੇ ਹੁੰਦੀ ਸੀਗੀ, ਹਲਦੀ, ਮਿਰਚ, ਮਸਾਲੇ।
ਨਹੀਂ, ਹਲਦੀ ਹੁਣ ਬੀਜਣ ਲੱਗੇ ਲੋਕ ਆਪਣੇ ਪੰਜਾਬ 'ਚ, ਪਹਿਲਾਂ ਹਲਦੀ ਬਾਹਰ ਵੇਚਦੇ। ਜੇ ਤਿੰਨ ਮੰਜਿਆਂ ਦਾ ਥਾਂ ਹਲਦੀ ਲੱਗ ਜੇ, ਸਾਲ ਭਰ ਕਿਸਾਨ ਜ਼ੋਰ ਲਾ ਲੇ, ਉਹ ਨਹੀਂ ਮੁੱਕਦੀ। ਇੱਕ ਮੰਜੇ ਦਾ ਥਾਂ ਧਨੀਆ ਹੋ ਜੇ, ਉਹ ਜੋ ਕਿਲੋ ਹੋ ਜੂ, ਉਹਨੂੰ ਥੋੜੀ ਜਿਹੀ ਪਾ ਲੇ ਤਾਂ 24 ਸੱਤ। ਤੇ ਜੇ 100 ਬੂਟਾ ਗੋਭੀ ਦਾ ਲਿਆ ਕੇ ਲਾ ਦੇ, ਉਹ ਵੀ ਆਪਦੀ ਸਬਜ਼ੀ।
ਥੋੜੀ ਜਿਹੀ ਮਿਹਨਤ ਹੈ ਬਸ।
ਮਿਹਨਤ ਤਾਂ ਕਰਨੀ ਪੈਣੀ ਹੈ, ਮਿਹਨਤ ਤਾਂ ਹੁਣ ਵੀ ਕਰਦੇ ਹੀ ਆ।
ਫਿਰ ਕਿਸੇ ਦੇ ਕਨੀ ਝਾਕਣ ਦੀ ਲੋੜ ਨਹੀਂ।
ਫੇਰ ਜਾਣੀ ਕਿ ਅੱਛਾ ਗਾਜਰਾਂ ਸਿੱਟ ਲੈ ਥੋੜੀਆਂ ਜਿਹੀਆਂ, ਉਹ ਵੀ ਕੰਮ ਆ ਜਾਂਦੀਆਂ। ਹੁਣ ਅੱਜ ਮੰਡੀ ਦੇ ਵਿੱਚ ਗਾਜਰ 20 ਰੁਪਏ ਵਿਕੀ ਹੈ, ਮੈਂ ਮੰਡੀ 'ਚ ਜਾ ਵੜਦਾ ਹੁੰਦਾ ਇੱਥੋਂ ਉੱਠ ਕੇ।
ਜੀ ਜੀ।
ਤੇ ਵੇਚਣ ਵਾਲਾ ਵੇਚਦਾ 60 ਰੁਪਏ, ਉਹਨੂੰ 5-4 ਰੁਪਏ ਖਰਚਾ ਪੈ ਗਿਆ, ਵੱਧ ਤੋਂ ਵੱਧ ਹੋਰ ਕੀ ਪੈ ਗਿਆ? 10 ਪਾ ਲਾ, 30 ਕਰ ਲਾ, ਤੇ 30 ਕਮਾ ਗਿਆ ਕਿ ਨਹੀਂ? ਉਹ ਮੂਹਰੇ ਕਿ ਮੈਂ ਮੂਹਰੇ? ਮੈਂ ਤਾਂ ਪਾਣੀ ਲਾਉਂਦਾ ਮਰ ਗਿਆ, ਗੁੜਦਾ ਮਰ ਗਿਆ, ਸਪਰੇਹਾਂ ਕਰਦਾ ਮਰ ਗਿਆ, ਉਹ ਮੈਨੂੰ ਮੂਹਰੇ ਲੰਘ ਗਿਆ।
ਸਬਰ ਕਰਿਆ 4 ਮਹੀਨੇ, 2 ਮਹੀਨੇ।
ਉਹ ਜਿਹੜਾ ਬਸ ਸਬਰ ਕਰਿਆ ਤੇਰੀ ਵਾਲੀ ਗੱਲ। ਜਾਣੇ ਹੁਣ ਜੇ ਆਹ ਹਾਲਤ ਰਹੀ, ਲੋਕ ਤਾਂ ਮਰਦੇ ਸੀ ਨਾ ਚਿੱਟੇ ਨਾਲ, ਇਹ ਨਹੀਂ ਪਤਾ ਲੋਕ ਵੀ ਮਰਨ ਲੱਗ ਜਾਣ। ਇੱਕ ਵਾਰੀ ਇਹਨੇ ਹੋਰ ਲਿਆਤੀ, ਉਹ ਕੀ ਲਿਆਂਦੀ ਸੀ, ਉਹ ਟੀਕੇ ਜਿਹੇ ਲਾਏ ਸੀ ਜਿਹੜੇ। ਹਾਂ, ਜੇ ਇੱਕ ਵਾਰੀ ਵਿਰੋਧੀ ਨੇ ਹੋਰ ਕਰੋਨਾ ਲਿਆਤੀ, ਪਹਿਲਾਂ ਟੀਕੇ ਤਿੰਨ ਤਿੰਨ ਲਾ ਕੇ ਜਿਹੜੇ ਉਹਦਾ ਰੋਡ ਤੇ।
ਅੱਛਾ ਜੀ।
ਰੋਡ ਤੇ ਬੁੜੇ ਜੇ ਬਹੁਤ ਮਰ ਗਏ। ਤੇ ਜਿਨ੍ਹਾਂ ਦੇ ਤਿੰਨ ਟੀਕੇ ਲਿਆ ਉਹਨਾਂ ਦਾ ਮਰ ਗਏ ਸਾਰੇ। ਤੇ ਜਿਨ੍ਹਾਂ ਨੇ ਮੇਰੇ ਅੱਗੇ ਨੇ ਮੋਢੇ ਜਿਹੇ ਤੇ ਘਸਾ ਕੇ ਇੱਕ ਅੱਧਾ ਲਾ ਲਿਆ ਪਾਸੇ ਜੇ, ਉਹ ਤੁਰਿਆ ਫਿਰਦਾ ਬਸ। ਇਹ ਇੱਕ ਇੱਧਰ ਮੁਲਕ ਹੈ ਬਾਹਰਲਾ, ਉਹ ਜੇ ਆਪਣਾ ਪੰਜਾਬੀ ਉਧਰ ਕੋਈ ਛੇੜਖਾਨੀ ਕਰਦੇ, ਉਹਨੂੰ ਮਾਰਦੇ ਨਹੀਂ ਉਹ। ਉਹਦੇ ਟੀਕਾ ਲਾ ਕੇ ਚੜਾ ਦਿੰਦਾ ਜਹਾਜ਼, ਕਹਿੰਦਾ ਜਾ ਵਗ ਜਾ, ਵੀ ਜਾ ਵਗ ਜਾ। ਉਹ ਇੱਧਰ ਦੂਜੇ ਪਹਿਲੇ ਸਾਲ ਨਹੀਂ, ਦੂਜੇ ਸਾਲ ਉਹ ਵੀ ਉਹਦੇ ਵੀ ਰੇਵੜੀਆਂ ਵੱਟ ਕੇ ਜਾਂਦੇ।